ਮੇਰਾ ਇੱਥੇ اک ਸਵਾਲ ਆ ਮੇਰੇ ਆਪਣੇ ਲੋਕਾਂ ਨੂੰ, ਮੇਰੇ ਦੇਸ਼ ਪੰਜਾਬ ਦੇ ਲੋਕਾਂ ਨੂੰ, ਕਿ ਤੁਹਾਡੇ ਵੱਲੋਂ 15 ਅਗਸਤ ਨੂੰ ਮਨਾਏ ਜਾਂਦੇ ਅਜ਼ਾਦੀ ਦੇ ਜਸ਼ਨ ਕਿੰਨੇ ਕੁ ਵਾਜਬ ਆ? ਕਿਉਂਕਿ ਜਦੋਂ 15 ਅਗਸਤ 1947 ਵਾਲੇ ਦਿਨ ਦਿੱਲੀ ਵਿਖੇ ਸਮੁੱਚੇ ਭਾਰਤ ਵਿੱਚ ਅਜ਼ਾਦੀ ਦਾ ਜਸ਼ਨ ਮਨਾਇਆ ਜਾ ਰਿਹਾ ਸੀ, ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਤਾਂ ਉਸ ਵੇਲੇ ਪੰਜਾਬ ਦੇ ਹਾਲਾਤ ਕੀ ਸਨ? ਪੰਜਾਬ ਨੂੰ ਲੁੱਟਿਆ ਜਾ ਰਿਹਾ ਸੀ, ਮਾਰਿਆ ਜਾ ਰਿਹਾ ਸੀ, ਕੁੱਟਿਆ ਜਾ ਰਿਹਾ ਸੀ, ਪੰਜਾਬ ਦੀ ਇੱਜ਼ਤ ਪੈਰਾਂ 'ਚ ਰੋਲੀ ਜਾ ਰਹੀ ਸੀ, ਪੰਜਾਬ ਦੇ ਟੋਟੇ ਕਰ ਦਿੱਤੇ ਗਏ ਸੀ। 15 ਅਗਸਤ 1947 ਨੂੰ ਦਿੱਲੀ ਤੋਂ ਲਾਹੌਰ ਜਾਣ ਵਾਸਤੇ ਇੱਕ ਟ੍ਰੇਨ ਚੱਲਦੀ ਆ, ਜਿਹਦੇ 'ਚ ਕੁਝ ਲੋਕ ਪਾਕਿਸਤਾਨ ਨੂੰ ਜਾਣ ਵਾਲੇ ਸਨ, ਕੁਝ ਲੋਕ ਅੰਮ੍ਰਿਤਸਰ ਜਾਣ ਵਾਲੇ ਸੀ। ਤੇ ਜਦੋਂ ਉਹ ਟ੍ਰੇਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਦੀ ਆ ਨਾ, ਤੇ ਉਹ ਟ੍ਰੇਨ ਦੇ ਵਿੱਚ ਇੱਕ ਵੀ ਇਨਸਾਨ ਜਿਹੜਾ ਆ ਉਹ ਜਿਉਂਦਾ ਨਹੀਂ ਸੀ। ਪੂਰੀ ਦੀ ਪੂਰੀ ਟ੍ਰੇਨ ਲਾਸ਼ਾਂ ਨਾਲ ਭਰੀ ਹੋਈ ਸੀ। ਤੇ ਟ੍ਰੇਨ ਦੇ ਪਿਛਲੇ ਡੱਬੇ ਤੇ ਲਿਖਿਆ ਸੀ, "ਨਹਿਰੂ ਔਰ ਪਟੇਲ ਕੇ ਲਿਏ ਆਜ਼ਾਦੀ ਕਾ ਤੋਹਫ਼ਾ।" ਪਰ ਸਿੱਖਾਂ ਦੇ ਹੱਥ ਕੀ ਆਇਆ? ਸਿੱਖਾਂ ਨੂੰ ਇਸ ਉਜਾੜੇ ਚੋਂ, ਇਸ ਅਜ਼ਾਦੀ ਚੋਂ ਕੀ ਮਿਲਿਆ? ਸਿੱਖਾਂ ਦੇ ਉੱਪਰ ਇਹ ਇਲਜ਼ਾਮ ਲਾ ਦਿੱਤੇ ਗਏ ਕਿ ਸਿੱਖ ਤਾਂ ਇੱਕ ਜ਼ੁਲਮੀ ਕੌਮ ਆ। ਇੱਥੋਂ ਤੱਕ ਕਿ ਮਹਾਤਮਾ ਗਾਂਧੀ ਨੇ ਤਾਂ ਇਹ ਕਹਿ ਦਿੱਤਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਇੱਕ ਭੁੱਲੇ ਹੋਏ ਰਹਿਬਰ ਨੇ, ਜਦਕਿ ਦੇਸ਼ ਦੀ ਅਜ਼ਾਦੀ ਵਾਸਤੇ 90% ਕੁਰਬਾਨੀਆਂ ਜਿਹੜੀਆਂ ਉਹ ਸਿੱਖਾਂ ਦੀਆਂ ਸੀ। ਥੋੜ੍ਹਾ ਜਿਹਾ ਪਿੱਛੇ ਜਾਂਦੇ ਹਾਂ, ਮਾਰਚ 1947 'ਚ ਜਦੋਂ 2 ਮਾਰਚ ਨੂੰ ਪੰਜਾਬ ਦੇ ਮੁੱਖ ਮੰਤਰੀ ਜਨਾਬ ਖਿਜ਼ਰ ਹਯਾਤ ਖਾਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੰਦੇ ਆ ਤੇ ਉਹਨਾਂ ਦੇ ਅਸਤੀਫਾ ਦੇਣ ਤੋਂ ਤੁਰੰਤ ਬਾਅਦ ਹੀ ਪੰਜਾਬ ਦੇ ਵਿੱਚ ਦੰਗੇ ਸ਼ੁਰੂ ਹੋ ਜਾਂਦੇ ਆ। ਇਹਨਾਂ ਦੰਗਿਆਂ ਦੇ ਵਿੱਚ ਸਿੱਖਾਂ ਨੂੰ ਬੁਰੀ ਤਰ੍ਹਾਂ ਮਾਰਿਆ ਜਾ ਰਿਹਾ ਸੀ, ਕੁੱਟਿਆ ਜਾ ਰਿਹਾ ਸੀ, ਉਹਨਾਂ ਦੀ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਜਾ ਰਹੀ ਸੀ। ਤੇ ਸਿੱਖਾਂ ਦੀ ਪਛਾਣ ਕੀ ਹੁੰਦੀ ਸੀ? ਉਹਨਾਂ ਦੇ ਸਿਰ ਤੇ ਬੰਨ੍ਹੀ ਹੋਈ ਪੱਗ, ਉਹਨਾਂ ਦੇ ਲੰਬੇ ਦਾੜ੍ਹੇ ਤੇ ਜਾਂ ਫਿਰ ਗੁੱਟ 'ਚ ਪਾਇਆ ਹੋਇਆ ਕੜਾ। ਇਹਨਾਂ ਦੀ ਪਛਾਣ ਕਰਕੇ ਹੀ ਸਿੱਖਾਂ ਨੂੰ ਨਿਸ਼ਾਨਾ ਬਣਾ ਲਿਆ ਜਾਂਦਾ ਸੀ, ਉਹਨਾਂ ਦੀ ਇਮਾਰਤਾਂ ਦਾ ਨੁਕਸਾਨ ਕੀਤਾ ਜਾਂਦਾ ਸੀ, ਉਹਨਾਂ ਦੇ ਗੁਰਦੁਆਰਿਆਂ, ਧਾਰਮਿਕ ਗ੍ਰੰਥਾਂ ਦਾ, ਇਤਿਹਾਸਕ ਗ੍ਰੰਥਾਂ ਦਾ ਨੁਕਸਾਨ ਕੀਤਾ ਜਾ ਰਿਹਾ ਸੀ। ਜਦੋਂ ਸਿੱਖਾਂ ਨੂੰ ਕਿਸੇ ਪਾਸਿਓਂ ਕੋਈ ਵੀ ਇਨਸਾਫ ਨਾ ਮਿਲਿਆ, ਕਿਸੇ ਨੇ ਵੀ ਸਿੱਖਾਂ ਦੀ ਬਾਂਹ ਨਾ ਫੜੀ, ਤਾਂ ਫਿਰ ਅਪ੍ਰੈਲ ਮਹੀਨੇ ਦੇ ਵਿੱਚ ਸਿੱਖ ਜਿਹੜੇ ਆ ਉਹ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਇਹ ਸਾਰੇ ਸਿੱਖ ਜਥੇਦਾਰ ਕਰਤਾਰ ਸਿੰਘ ਦੀ ਅਗਵਾਈ ਹੇਠ ਇਕੱਠੇ ਹੋ ਰਹੇ ਨੇ ਤੇ ਸਿੱਖਾਂ ਨੇ ਲੱਖਾਂ ਰੁਪਈਆਂ ਦਾ ਫੰਡ ਵੀ ਇਕੱਠਾ ਕਰ ਲਿਆ ਵਾ। ਤੇ 13 ਅਪ੍ਰੈਲ ਵਿਸਾਖੀ ਵਾਲੇ ਦਿਨ ਤਕਰੀਬਨ 300 ਦੇ ਨੇੜੇ ਤੇੜੇ ਦੇ ਸਿੱਖ ਜਿਹੜੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਸਹੁੰ ਚੁੱਕਦੇ ਆ ਕਿ ਅਸੀਂ ਕੌਮ ਵਾਸਤੇ ਆਪਣੀ ਜਾਨ ਵੀ ਦੇ ਦਿਆਂਗੇ। ਨਿਹੰਗ ਸਿੰਘਾਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਹੋਣ ਲੱਗਾ ਤੇ ਇਹਦਾ ਅਸਰ ਸਾਨੂੰ ਮਈ ਮਹੀਨੇ 'ਚ ਦੇਖਣ ਨੂੰ ਮਿਲਣ ਲੱਗਾ, ਜਦੋਂ ਸਿੱਖਾਂ ਨੇ ਵੀ ਹਮਲਾਵਰਾਂ ਨੂੰ ਅੱਗੋਂ ਜਵਾਬ ਦੇਣੇ ਸ਼ੁਰੂ ਕਰ ਦਿੱਤੇ ਤਾਂ ਪੰਜਾਬ ਦਾ ਮਾਹੌਲ ਜਿਹੜਾ ਹੈ, ਪੰਜਾਬ ਦੇ ਵਿੱਚ ਤਣਾਅ ਜਿਹੜਾ ਹੋਰ ਜ਼ਿਆਦਾ ਵਧਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਪੰਜਾਬ ਦੇ ਗਵਰਨਰ ਨੇ ਇੱਕ ਬਿਆਨ ਜਾਰੀ ਕੀਤਾ ਕਿ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਰਿਪੋਰਟ, ਕੋਈ ਤਸਵੀਰ, ਕੋਈ ਬਿਆਨਬਾਜ਼ੀ ਨਹੀਂ ਕੀਤੀ ਜਾਊਗੀ, ਤਾਂ ਜੋ ਲੋਕਾਂ ਦੇ ਵਿੱਚ ਆਪਸੀ ਭਾਈਚਾਰਾ ਬਣਿਆ ਰਵੇ। ਪਰ ਆਪਸੀ ਭਾਈਚਾਰਾ ਵਧਣ ਦੀ ਥਾਂ ਤੇ ਦੰਗੇ ਜਿਹੜੇ ਆ ਹੋਰ ਭੜਕਣੇ ਸ਼ੁਰੂ ਹੋ ਗਏ ਸੀ ਤੇ ਅਜ਼ਾਦੀ ਦੀ ਇਹ ਘੋਸ਼ਣਾ ਜਿਹੜੀ ਰੇਡੀਓ ਉੱਤੇ ਕੀਤੀ ਗਈ ਸੀ, ਸਿੱਖ ਇਸ ਘੋਸ਼ਣਾ ਦੇ ਖਿਲਾਫ ਸਨ। ਮਾਸਟਰ ਤਾਰਾ ਸਿੰਘ, ਜਥੇਦਾਰ ਕਰਤਾਰ ਸਿੰਘ ਤੇ ਹੋਰ ਵੀ ਬਹੁਤ ਸਾਰੇ ਜਥੇਦਾਰ ਜਿਹੜੇ ਆ, ਉਹਨਾਂ ਨੇ ਇਸ ਘੋਸ਼ਣਾ ਦਾ ਵਿਰੋਧ ਕੀਤਾ ਸੀ। ਉਹਦੀ ਵਜ੍ਹਾ ਇਹ ਸੀ ਕਿਉਂਕਿ ਇਸ ਘੋਸ਼ਣਾ ਦੇ ਅੰਦਰ ਪੰਜਾਬ ਦੇ ਬਟਵਾਰੇ ਦੀ ਗੱਲ ਕੀਤੀ ਗਈ ਸੀ। ਇਹ ਪੂਰੀ ਵੀਡੀਓ ਤੁਸੀਂ ਸਾਡੇ YouTube channel ਤੇ ਵੇਖ ਸਕਦੇ ਹੋ।